ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਹਾਂ ਜੀ ਸਾਰੇ ਜਣੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਲੱਗਿਆ ਜੀ ਆਪਾਂ ਅੱਜ ਵਾਲੀ ਵੀਡੀਓ ਸ਼ੁਰੂ ਕਰਨ, ਟਾਈਮ ਹੋ ਚੁੱਕਿਆ ਜੀ 7:30 ਦਾ। ਤੇ
ਇਸੀ ਨਹਾਏਗਾ ਕਿ
ਅੱਜ ਆਪਣਾ ਜਸ਼ਨਾ ਹੈਗਾ ਜੀ ਘਰੇ, ਛੁੱਟੀ ਨਹੀਂ, ਮਤਲਬ ਇਹਨੂੰ ਛੁੱਟੀ ਮਾਰ ਲਈ ਇਹਨੇ।
ਹੈ? ਇਸੀ ਨਹਾਏਗਾ?
ਕਹਿੰਦਾ ਮੇਰਾ ਦਾਦਾ ਆਇਆ ਅੱਜ, ਡੈਡੀ ਦਾ ਕਰਕੇ ਛੁੱਟੀ ਮਾਰ ਲਈ ਇਹਨੇ। ਡੈਡੀ ਕਹਿੰਦੇ ਚੱਲ ਕੋਈ ਨਹੀਂ, ਰਹਿ ਪੈਣ ਦੇ। ਤੇ ਜੱਸੂ ਆ ਜਾ ਕੇ ਵੇਖੋ ਤੇਰੇ ਹੋਰ ਹੀ ਹੈ ਕੱਪੜਾ ਮੰਮੀ ਇਹ।
ਜਾਲੀ ਜੀ
ਪਤਲਾ ਆ।
ਹੋਰ ਹੀ ਜਾਲੀ।
ਸੇਵਾਦਾਰ। ਤੇ ਆ ਰਾਤ ਆ ਗਏ ਸੀਗੇ ਡੈਡੀ ਜੀ, ਆਏ ਆ 10:30 11 ਵਜੇ।
11।
ਹਾਂ, ਮੈਂ ਤਾਂ ਸੌਂ ਗਈ ਸੀਗੀ ਭਾਈ, ਮੈਂ ਸੁੱਤੀ 10:30। ਜਸ਼ਨਾ ਉਹਦੀ ਟਰੈਕਟਰ ਦਾ ਖੜਕਾ ਸੁਣ ਗਿਆ ਜਦੋਂ ਬਾਹਰ ਆ ਗਿਆ। ਤੇ ਮੁੜ ਕੇ ਕੇ ਮੈਨੂੰ ਉਠਾਈ ਜਾਵੇ, ਮੰਮੀ ਪਾਪਾ ਆ ਗਿਆ, ਮੰਮੀ ਪਾਪਾ ਆ ਗਿਆ।
ਗੇਟ ਹੀ ਮੈਂ ਖੋਲ ਕੇ।
ਮੈਂ ਇਹਨੂੰ ਆਖਤਾ, ਮੈਂ ਕਿਹਾ ਠੀਕ ਹੈ, ਮੈਂ ਕਿਹਾ ਮੈਂ ਸੌਂਦੀ ਹਾਂ। ਤੇ ਮੰਮੀ ਨੇ ਲੱਗ ਗਈ ਡਿਊਟੀ ਜੀ ਕੱਪੜਿਆਂ ਤੇ। ਡੈਡੀ ਦੇ ਕੱਪੜੇ ਬਹੁਤ ਹੀ ਜ਼ਿਆਦਾ ਖਰਾਬ ਹੈ, ਮੈਲੇ ਬਹੁਤ ਹੈ। ਤੱਤੇ ਤੱਤੇ ਪਾਣੀ ਦੇ ਵਿੱਚ ਪਾਏ ਹੈਗੇ ਤੇ ਨਿੱਘੇ ਜਿਹੇ ਪਾਣੀ ਨਾਲ ਨਾ ਥੋੜਾ ਜਿਹਾ ਵੀ ਮੈਲ ਨਿਕਲ ਜੂਗੀ ਛੇਤੀ। ਬੀਬੀ ਇੱਧਰ ਹੈ। ਆਖੇ ਤੋਂ ਬਿਨਾਂ ਜਸ਼ਨ ਤੂੰ ਤੇ ਜੱਸੂ ਇੱਕੋ ਜਿਹੇ ਹੋ। ਜੱਸੂ ਤਾਂ ਨਹੀਂ, ਉਹ ਤਾਂ ਜਿੱਦ ਕਹਿ ਦਿੰਦਾ, ਜਿਹਨੂੰ ਆਏ ਵੀ ਕਹਿ ਦੇਣਾ ਬੱਦਲ ਬਾਈ ਆ, ਤਾਂ ਬੱਦਲ ਬਾਈ ਵੀ ਦਿਖਾਉਣ ਲੱਗ ਜਾਂਦੀ ਹੈ ਵੀ ਬੱਦਲ ਬਾਈ ਹੈ। ਲਓ ਜੀ, ਬਸ ਝਾੜੂ ਝੂੜੂ ਇੱਕ ਆਪਾਂ ਝਾੜੂ ਨਵਾਂ ਲਿਆਂਦਾ ਕੱਲ, ਕੱਲ ਮੰਗਾਇਆ ਆਪਾਂ ਜੁਮੇ ਨੂੰ। ਕਹਿੰਦੇ ਜੁਮਾ ਜਿੱਲਾ ਹੁੰਦਾ, ਹੌਲੀ ਹੌਲੀ ਘਸੂਗਾ ਹੁਣ ਇਹ, ਹਨਾ ਮੰਮੀ?
ਤਾਂ ਕਰਦਾ ਹੱਸਦਾ ਹੀ ਹੈ ਹੈ।
ਸਹੀ ਹੈ। ਨਹੀਂ, ਇਹਦੀ ਡੰਡੀ ਲੰਮੀ ਹੋਣ ਕਰਕੇ ਆਪਣੇ ਤਾਂ ਮੈਨੂੰ ਲੱਗਦਾ ਘੱਟ ਵਾਹਵਾ ਚਿਰ ਕੱਟ ਜਾਂਦਾ ਮੰਮੀ।
ਜਿਹਦਾ ਮੰਗਾਇਆ ਉਦੋਂ ਮੰਗਾਇਆ ਸੀ ਜਦੋਂ ਬਾਲੇ ਨਹੀਂ ਗਈ ਸੀ,
ਠੀਕ ਹੈ। ਕਿੰਨੇ
ਉਦੋਂ ਮੰਗਾਇਆ ਸੀ ਮੈਂ। ਤਕੜੇ ਹੁੰਦੇ ਝਾੜੂ ਛੋਟਾ ਬੌਂਕਰ।
ਫਿਰ ਹੋ ਗਏ? 3 ਮਹੀਨੇ, 3-4 ਮਹੀਨੇ, 3 ਮਹੀਨੇ ਹੋ ਗਏ।
ਹਾਂ, ਬੌਂਕਰ ਦੇ ਝਾੜੂ ਇਕੱਠੇ ਮੰਗਾਏ।
ਲਓ ਜੀ, ਆਪਾਂ ਲਾ ਕੇ ਪੋਚੇ ਲਾਉਣ, ਝਾੜੂ ਵਾਲਾ ਕੰਮ ਫਤਿਹ ਕਰਤਾ। ਤੇ ਮੰਮੀ ਆਪਣੇ ਕੱਪੜੇ ਧੋਈ ਜਾਂਦੀ ਹੈ। ਅੱਜ ਤਾਂ ਮੰਮੀ ਦੀ ਤਕੜੀ ਡਿਊਟੀ ਲੱਗੀ ਹੈ, ਕਿਉਂਕਿ ਕਈ ਹੋ ਗਏ ਨਾ ਸੂਟ, ਉਸ ਤਾਂ ਘਰ ਦੇ ਹੋ ਗਏ, ਡੈਡੀ ਦੇ ਹੋ ਗਏ 5-6 ਸੂਟ, ਮੁੱਕੇ ਹੋ ਗਏ, ਤੌਲੀਏ ਹੋ ਗਏ। ਨਵੇਂ ਝਾੜੂ ਦੇ ਨਾਲ ਨਾ ਥੋੜਾ ਜਿਹਾ ਹੋਰ ਹੀ ਬੂਰ ਜਿਹਾ ਨਿਕਲਦਾ ਝਾੜੂ ਦਾ, ਤੇ ਪੋਚੇ ਵਿੱਚ ਬਹੁਤ ਆਉਂਦਾ ਹਨਾ।
ਕਰਾਏਗਾ ਸਫਾਈਆਂ? ਕੱਲ ਨੂੰ ਕਰਾਂਗੇ ਕਿ ਨਹੀਂ ਕਰਾਉਂਦੇ?
ਹੈ ਹੈ।
ਕਿ ਨਹੀਂ ਕਰਾਉਂਦਾ?
ਦੇਖੂੰਗਾ।
ਫਿਰ ਨਰਮਾ ਵੀ ਚੁਗਣਾ।
ਹਾਏ ਤਾਂ ਥੋੜਾ ਹੀ ਖੜਿਆ। ਥੋੜਾ ਹੀ ਖੜਿਆ।
ਪੂਰਾ ਨਹੀਂ ਤੋਂ ਥੋੜਾ ਖੜਿਆ, ਪਰੇ ਤੋਂ ਬਹੁਤ ਖੜਿਆ ਪਿਆ। ਲੋ ਜੀ, ਆਪਾਂ ਬਣਾਉਣ ਲੱਗੇ ਦਾਲ ਸਬਜ਼ੀ। ਤੇ ਪਤਾ ਕੀ ਗੱਲ ਆ, ਉਹ ਥੋੜੀ ਸੀ ਰਾਤ ਸਬਜ਼ੀ ਥੋੜੀ ਜਿਹੀ ਮੈਨੂੰ ਘੱਟ ਲੱਗਦੀ, ਥੋੜੀ ਰਹੂਗੀ ਤੇ ਮੈਂ ਕਿਹਾ ਬਣਾ ਲੈਂਦੇ ਹਾਂ, ਜਿਹਨੇ ਖਾਣੀ ਹੋਈ ਖਾ ਲੈਣਗੇ, ਨਹੀਂ ਫਿਰ ਸ਼ਾਮ ਨੂੰ ਖਾ ਲਾਂਗੇ, ਬਣਾਉਣੀ ਨਾ ਪਊਗੀ, ਕੱਢ ਕੇ ਫਰਿੱਜ 'ਚ ਰੱਖ ਦਾਂਗੇ। ਤੇ ਕੱਲ ਜਸ਼ਨ ਦੇ ਡੈਡੀ ਤੋਂ ਜੀਰਾ ਮੰਗਾਇਆ, ਪਤਾ ਨਹੀਂ ਕਿੰਨੇ ਦਾ ਲਿਆ, 30 ਦਾ ਲਿਆ ਕਿ 40 ਦਾ,
ਠੀਕ ਆ।
ਇੰਨਾ ਆ ਗਿਆ। ਇਹਨੂੰ ਆਪਾਂ ਨਾ ਡੱਬੀ 'ਚ ਪਾ,
ਉਹਦੇ ਚੌਲ ਸਵਾਦ ਹੀ ਨਹੀਂ ਲੱਗੇ ਜੀਰੇ ਬਿਨਾ।
ਜੀਰੇ ਤੋਂ ਬੜਾ ਸਵਾਦ ਨਹੀਂ ਲੱਗਿਆ। ਤੈਨੂੰ ਆਖਿਆ ਤਾਂ ਸੀ ਮੈਂ ਜਦੋਂ ਤੂੰ ਟਮਾਟਰ ਲੈਣ ਗਿਆ, ਮੈਂ ਤੈਨੂੰ ਆਖਣਾ ਭੁੱਲ ਗਈ। ਕੱਲ ਮੰਗਾਇਆ ਜੀ, ਹਰੇ ਸਬਜ਼ੀ ਵੀ ਨਹੀਂ ਕੋਈ ਸਵਾਦ ਲੱਗਦੀ। ਬਸ ਜੀ ਲਾਵਾਂਗੇ ਸਿੰਪਲ ਤੜਕਾ ਤੇ ਤੁਹਾਨੂੰ ਆਪਾਂ ਮੌਸਮ ਦਿਖਾਵਾਂਗੇ। ਇੰਨੀ ਜ਼ਿਆਦਾ ਧੁੰਦ ਪੈ ਰਹੀ ਹੈ, ਮੌਸਮ ਆਏ ਹੋ ਗਿਆ ਜਿਵੇਂ ਪੋਹ ਮਾਘ ਹੁੰਦਾ। ਹਜੇ ਹੁਣ ਤਾਂ ਘੱਟ ਗਈ, ਕਿਉਂ ਦਿਨ ਦਾ ਚੜ੍ਹਨੇ ਕਰਕੇ। ਤੜਕੇ ਤਾਂ ਆਏ ਸੀ ਧੂੰਆਂ ਧੂਏ ਵਾਂਗੂ ਡਿੱਗ ਰਹੀ ਸੀ ਥੱਲੇ। ਹੁਣ ਵੀ ਸੜਕ ਤੇ ਤਾਂ ਕੁਝ ਨਹੀਂ ਦਿਖ ਰਿਹਾ ਨਾ ਯਾਰ, ਇੰਨੀ ਜ਼ਿਆਦਾ ਧੁੰਦ ਹੈ ਜੀ। ਲੋ ਜੀ, ਬਸ ਸਬਜ਼ੀ ਧਰ ਕੇ ਹੁਣ ਗੁੰਨ ਲਾਂਗੇ ਆਟਾ। ਤੇ ਮੰਮੀ ਕੱਪੜਿਆਂ ਤੇ ਮੰਮੀ ਡਿਊਟੀ ਲੱਗੀ ਪਈ ਹੈ। ਤੇ ਜਸ਼ਨ ਦੇ ਡੈਡੀ ਨੇ ਪਸ਼ੂ ਬੰਨ੍ਹਤੇ ਬਾਹਰ, ਬੰਨ੍ਹਤੇ ਨਾ
ਹੂੰ ਹੂੰ,
ਬੰਨੇ ਨੀ?
ਨਹੀਂ।
ਤੇ ਬਾਹਰ ਫੋੜਾ ਮਾਰਦੇ ਆ।
ਹੂੰ। ਐ।
ਹੋਰ ਕੀ ਕਰਦੇ ਆ ਫਿਰ ਤੈਨੂੰ?
ਲੱਕੜਾਂ।
ਲੱਕੜਾਂ ਵੜਦੇ ਹੋ? ਹੋਰ ਜੀ ਲੱਕੜਾਂ ਨਾ ਹੈ ਹੀ ਨਹੀਂ ਗੀਆਂ ਹੁਣ, ਮੋਟੀਆਂ ਜਿਹੀਆਂ ਰਹਿ ਗਈਆਂ, ਮਤਲਬ ਉਹ ਪਾੜੀਆਂ ਹੋਈਆਂ ਹੈ ਨਹੀਂ, ਤੇ ਤਾਂ ਕਰਕੇ ਨਾ ਅੱਗ ਨਹੀਂ ਫਿਰ ਚੜ੍ਹਦੀ ਉਹਨਾਂ ਨੂੰ। ਜੇ ਤਾਂ ਪਾੜੀਆਂ ਹੋਣ, ਖੜਪਾੜਾਂ ਦੀਆਂ ਬਣੀਆਂ ਹੋਣ ਤਾਂ ਅੱਗ ਛੇਤੀ ਮੈਂ ਚੜ ਜਾਂਦੀ ਹੈ ਲੱਕੜਾਂ ਨੂੰ। ਅੱਧੀਆਂ ਰੋਟੀਆਂ ਪੱਕ ਪੈਂਦੀਆਂ, ਫੇਰ ਕਿਤੇ ਜਾ ਕੇ ਅੱਗ। ਅੱਜ ਸ਼ਾਮ ਨੂੰ ਤਾਂ ਲੋਟ ਆ ਜਾਂਦੇ ਆ, ਕਿਉਂਕਿ ਪਹਿਲਾਂ ਆਪਾਂ ਦਾਲ ਸਬਜ਼ੀ ਧਰਦੇ ਆ ਹਨਾ, ਤੇ ਵੀ ਚਲੋ ਜਦੋਂ ਨੂੰ ਰੋਟੀ ਟੁੱਕ ਵੇਲੇ ਨੂੰ ਵਧੀਆ ਅੱਗ ਬਣ ਜਾਂਦੀ ਹੈ। ਇਸ ਵੇਲੇ ਤਾਂ ਚੜ੍ਹਦੀ ਨੀ ਗੀ ਅੱਗ, ਅੱਧੀਆਂ ਰੋਟੀਆਂ ਪੱਕ ਪੈਂਦੀਆਂ, ਫੇਰ ਕਿਤੇ ਜਾ ਕੇ ਅੱਗ ਚੜ੍ਹਦੀ। ਲਓ ਜੀ, ਇੰਨੇ ਹੋ ਗਏ ਕੱਪੜੇ, ਹਜੇ ਵੀ ਪੈਂਦੇ ਨਹੀਂ। ਮੁੱਕੇ ਮਾਕੇ ਜੇ ਡੈਡੀ ਦੇ ਤਿੰਨ ਚਾਰ ਮੁੱਕੇ ਹੋ ਗਏ ਡੈਡੀ ਦੇ, ਤੇ ਡੈਡੀ ਦੇ ਹੋ ਗਏ ਚਾਰ ਸੂਟ। ਹੈ ਮੰਮੀ, ਹੋਰ ਬਣਾ ਲਾ ਤਾਰ। ਹੋਰ ਸੂਰਜ ਦੇਖੋ ਜੀ ਅੱਜ, ਦੇਖੋ ਮਾੜਾ ਆ ਦੀ ਮੰਮੀ, ਸੂਰਜ ਐਡਾ ਸੂਰਜ ਹੁੰਦਾ ਦੇਖੀ ਨੀ।
ਆਪਣੇ ਹੋਰ ਜਮੇ ਮਤ ਮਜਾ
ਹੋਰ ਮੱਧਮ ਦਾ ਤੇ ਲੀੜੇ ਕਿਵੇਂ ਸੁੱਕਣਗੇ? ਹੋ ਵੀ ਬਾਹਲੇ ਗਏ ਬਾਹਲੇ, ਉਹੀ ਤਾਂ ਗੱਲ।
ਲੀੜੇ ਵੀ ਬਾਹਰੇ।
ਲਓ ਜੀ, ਜਸ਼ਨ ਦੇ ਡੈਡੀ ਨੇ ਪਸ਼ੂ ਬੰਨ੍ਹਤੇ।
ਇੱਕ ਰੱਸੀ ਜੀ ਬੰਨ੍ਹਦੇ ਹੋਰ।
ਬਾਹਰ, ਤੇ ਤੁਹਾਨੂੰ ਬਾਹਰ ਦਾ ਮੌਸਮ ਦਿਖਾਉਣੇ ਆਪਾਂ। ਐਂ ਬਣਿਆ ਪਿਆ ਜਿਵੇਂ ਪੋਹ ਮਾਘ ਹੁੰਦਾ। ਜਸ਼ਨ, ਤੈਨੂੰ ਲੱਕੜ ਦਾ ਨਹੀਂ ਆਖਿਆ ਸੀ ਓਏ? ਤੈਨੂੰ ਆਈ ਨਹੀਂ ਆਖਿਆ ਸੀ ਲੱਕੜ ਚੀਰ ਕੇ ਦੇ ਦੇ? ਲਓ ਜੀ, ਲੱਕੜ ਚੀਰ ਕੇ ਦੇ ਦੇ ਮੈਂ ਕਿਹਾ ਸੀ।
ਰਾਤ ਕਿਹਾ ਸੀ ਉਹਨਾਂ।
ਦੇਖੋ ਜੀ ਮੌਸਮ, ਧੁੰਦ ਹਜੇ ਤਾਂ ਦੂਰ ਕੋਹ ਹੋ ਗਈ ਤੇ ਸੂਰਜ ਨਿਕਲਣੇ ਕਰਕੇ ਬਾਹਲੀ ਸੀ। ਤੜਕੇ ਤਾਂ ਹੱਥ ਨੂੰ ਹੱਥ ਨਹੀਂ ਦਿੰਦਾ ਸੀ, ਇੰਨੀ ਜ਼ਿਆਦਾ ਬਣਾਤਾ ਨਾ ਪੋਹ ਮਾਘ। ਜਿਵੇਂ ਦਸੰਬਰ ਤੇ ਜਨਵਰੀ ਦੇ ਵਿੱਚ ਹੁੰਦੀ ਹੈ ਧੁੰਦ, ਉਵੇਂ ਕਰਤੀ।
ਉਹਨਾਂ ਰਾਤ ਕਿਹਾ ਸੀ।
ਪਾੜ ਕੇ ਦੇ ਦਿਓ ਇੱਕ ਅੱਧੀ, ਮੈਂ ਰੋਟੀ ਲੱਗਣਾ ਫਿਰ ਆਟਾ ਗੁੰਨਦੀ।
ਡੈਡੀ ਨੂੰ ਦੇ।
ਡੈਡੀ ਨੂੰ ਗਏ ਦੇ। ਲਓ ਜੀ, ਡੈਡੀ ਸਰ ਨਾਲ ਕੇ ਸੀ। ਬਸ ਲੱਕੜ ਪਾੜ ਦੋ ਕੋਈ ਇੱਕ ਅੱਧੀ, ਰੋਟੀ ਲੱਗਣਾ ਫਿਰ ਮੈਂ। ਲਓ ਜੀ, ਲਓ ਜੀ, ਲਓ ਜੀ, ਟਰੈਕਟਰ ਆਪਣਾ ਆ ਗਿਆ। ਇਹਦਾ ਝੰਡਾ ਧੋਣਾ ਹਜੇ, ਝੰਡਾ ਧੋ ਕੇ ਤੇ ਤਹਿ ਮਾਰ ਕੇ ਰੱਖ ਦਾਂਗੇ ਜੀ। ਇਹਦੇ ਮੂਹਰੇ ਲਿਖਿਆ ਗਾ ਆਹ ਵਾਲਾ, ਵੱਡਾ ਗੁੜਾ ਔਡਾ ਰੁੱਗੂਆਣਾ, ਜ਼ਿਲ੍ਹਾ ਸਿਰਸਾ, ਹਰਿਆਣਾ, ਸੰਤ ਬਾਬਾ ਛੋਟਾ ਸਿੰਘ ਜੀ ਸੇਵਾ ਦਲ ਵੱਡਾ ਗੁੜਾ। ਹਾਂ ਪੁੱਤ, ਭੁੱਖ ਲੱਗ ਰਹੀ ਹੈ? ਬਸ ਮੈਂ ਰੋਟੀ ਲੱਗਦੀ। ਪੱਖਾ ਬੰਦ ਕਰਕੇ ਆ ਬੈਠ ਵਾਲਾ, ਐਵੇਂ ਹੀ ਚੱਲੀ ਜਾਂਦਾ। ਨਹੀਂ ਆਉਂਦਾ ਪਾਪਾ ਬਾਹਰ, ਉਹ ਹੋ ਗਿਆ ਪਾਪਾ। ਤੇ ਡੈਡੀ ਨੇ ਐਡਾ ਸੀਸਾ ਲਿਆ ਜੀ, ਚੈੱਕ ਕਰੋ। ਮੁੱਕਾ ਬੰਨਣ ਵਾਸਤੇ ਲੈ ਕੇ ਤਾਂ ਗਏ ਸੀ ਉਹਦੇ, ਜਿੰਦਾ ਜਾਂਦਿਆਂ ਨੂੰ ਦਿੱਤਾ ਸੀ, ਜਾਂਦੇ ਹੀ ਫੁੱਟ ਗਿਆ ਕਹਿੰਦੇ, ਉਹ ਭਾਰ ਭੂਰ ਆ ਗਿਆ। ਤੇ ਅਸੀਂ ਲਾਉਣੇ ਹੁੰਦੇ ਆ ਜੀ ਆਹ ਵਾਲਾ ਸ਼ੈਂਪੂ, ਪੁੱਠਾ ਆ ਰਿਹਾ ਆਹ ਵਾਲਾ। ਇਹਦੇ ਨਾਲ ਵਾਲ ਬੂਲ ਨਹੀਂ ਝੜਦੇ, ਕੇਸ਼ ਕਾਂਤੀ ਨੈਚੁਰਲ ਹੇਅਰ ਕਲੀਨਰ। ਚਲੋ ਜੀ, ਸਬਜ਼ੀ ਰੈਡੀ ਆ ਆਪਣੀ, ਮੈਂ ਆਟਾ ਗੁੰਨਾਂ। ਲਓ ਜੀ, ਆਪਾਂ ਤਾਂ ਰੱਖੀਏ ਚਾਹ, ਟਾਈਮ ਹੋ ਚੁੱਕਿਆ 11 ਦਾ ਸਹੀ, ਤੇ ਅੱਜ 11 ਵੱਜ ਗਏ, ਲੇਟ ਹੋ ਗਿਆ ਅੱਜ। ਤੇ ਅੱਗੇ ਦੇਖੋ 11 ਵਜੇ ਨਾਲ ਕਿੰਨੀ ਜ਼ਿਆਦਾ ਧੁੱਪ ਹੈ। ਤੇ ਜਿੰਨੇ ਕੁ ਮੁੱਕੇ ਮਾਕੇ ਸੁੱਕੇ ਸੀਗੇ, ਤੇ ਪੰਜ ਛੇ ਤਾਂ ਡੈਡੀ ਦੇ ਮੁੱਕੇ ਸੀਗੇ, ਤੈਅ ਲਾ ਕੇ ਆਈਆਂ। ਦੋ ਸਾਡੀਆਂ ਚੁੰਨੀਆਂ ਸੀ, ਇੱਕ ਜਸ਼ਨ ਦੇ ਡੈਡੀ ਦਾ ਮੁੱਕਾ ਸੀਗਾ, ਤੇ ਕਿਨਾ ਉਹ ਸੁੱਕ ਗਏ ਸੀਗੇ, ਮੈਂ ਤੈਅ ਲਾ ਕੇ ਮੇਜ਼ ਤੇ ਰੱਖੇ, ਤੇ ਦੂਜੇ ਹਜੇ ਗਿੱਲੇ ਆ, ਕਿਉਂਕਿ ਧੁੱਪ ਅੱਜ ਲੇਟ ਕੱਢੀ ਆ ਨਾ, ਧੁੱਪ ਕੱਢੀ ਆ 9:30 ਵਜੇ ਸਹੀ, ਤੇ ਨਹੀਂ ਪਹਿਲਾਂ ਤਾਂ ਮੱਧਮ ਜੀ ਸੀਗੀ। ਤੇ ਲਾਈਟ ਹੈ ਨਹੀਂ ਹੁਣ, ਘੰਟਾ ਘੜੀ ਸਰਾਂਦ ਕਰਨ ਦਾ ਟਾਈਮ ਆ, ਹੁਣ ਲਾਈਟ ਕੱਟਤੀ। ਦੇਖੋ ਆ ਜੇ ਤਾਂ ਹੁਣ ਆ ਜੇ। ਬਾਕੀ ਡੈਡੀ ਤਾਂ ਆਪਣੇ ਜਾ ਵੜੇ ਪਿੰਡ, ਤੇ ਆ ਕੇ ਚਾਹ ਪੀਣ ਕੇ ਕੰਮ ਗਏ ਆ, ਤੇ ਬਾਕੀ ਸਾਰੇ ਬਾਹਰ ਬੈਠੇ ਆ, ਬਾਹਰ ਲੈ ਗਏ ਮੰਜਾ, ਕਿਉਂਕਿ ਹਵਾ ਚੱਲਦੀ ਆ ਬਾਹਰ ਤਾਂ ਠੀਕ ਆ, ਸਾਹ ਜਿਹਾ ਆਉਂਦਾ। ਤੇ ਲਾਈਟ ਹੈ ਨਹੀਂ, ਕਾਫੀ ਟਾਈਮ ਹੋ ਗਿਆ, 15-20 ਮਿੰਟ ਹੋ ਗਏ ਲਾਈਟ ਗਈ ਨੂੰ। ਤੇ ਕੱਪੜਿਆਂ ਦੀਆਂ ਤਾਰਾਂ ਭਰੀਆਂ ਪਈਆਂ ਡੈਡੀ ਵਾਲੇ ਥੋੜ੍ਹੇ ਜਿਹੇ ਵੀ ਪਹਿਲਾਂ ਪਾਏ ਸੀ ਨਾ ਡੈਡੀ ਦੇ, ਗਰਮ ਜਿਹੇ ਪਾਣੀ ਵਿੱਚ ਪਾਏ ਸੀ ਤੇ ਪ੍ਰੈਸ ਕਰ ਮਾਰਨੀ ਪਊਗੀ, ਥੋੜ੍ਹੇ ਜਿਹੇ ਵਲ ਜਿਹੇ ਪੈ ਗਏ, ਫਿਰ ਵੀ ਭੈੜੇ ਲੱਗਦੇ ਆ ਸਿਆਣੇ ਬੰਦੇ ਦੇ। ਮਾੜੀ ਮਾੜੀ ਪ੍ਰੈਸ ਮਾਰ ਕੇ ਜੇ ਜਦੋਂ ਤੈਅ ਲਾਉਂਗੀ ਉਹਦੀ ਨਾਲ ਦੀ ਨਾਲ ਉਹ ਕਰ ਦਾਂਗੇ, ਮਾੜੀ ਮਾੜੀ ਪ੍ਰੈਸ ਫੇਰ ਦਾਂਗੇ। ਬਸ ਜੀ ਪੁਣ ਲਈਏ ਆਪਾਂ ਚਾਹ, ਚਾਹ ਪੁਣ ਕੇ ਫਿਰ ਚੱਲਦੇ ਹਾਂ ਆਪਾਂ ਵੀ ਬਿੰਦ ਬਾਹਰ ਉੱਥੇ, ਜੇ ਤਾਂ ਲਾਈਟ ਆ ਜੇ ਤਾਂ ਚੰਗਾ। ਭੈਣ ਪੁੱਛਦੀ ਸੀ, ਕਹਿੰਦੀ ਦੀਦੀ ਸੂਟ ਕੰਪਲੀਟ ਕਰ ਲਿਆ? ਨਹੀਂ ਭੈਣੇ, ਸੂਟ ਦੀਆਂ ਮੇਰੇ ਦੀਆਂ ਬਾਹਾਂ ਰਹਿ ਗਈਆਂ, ਬਾਹਾਂ ਤੇ ਰਹਿ ਗਏ ਆਪਣੇ ਪਹੁੰਚਿਆਂ ਤੇ ਵਰਕ ਕਰਨ ਵਾਲਾ। ਤੇ ਤੁਹਾਨੂੰ ਪਤਾ ਜੀ ਵਿੱਚ ਦੀ 100 ਕੰਮ ਹੋ ਜਾਂਦਾ, ਜਾਣਾ ਪੈ ਜਾਂਦਾ ਹਨਾ। ਕਦੇ ਉਹਦੇ ਪਾਪਾ ਆ ਗਿਆ ਤੇ ਬਸ ਪਾਪੇ ਕੋਲੇ ਬੈਠੇ ਰਹੇ ਤੇ ਉਦੋਂ ਦੋ ਕੁ ਫੁੱਲ ਪਏ ਉਹਦੇ ਵੀ, ਜ਼ਿਆਦੇ ਨਹੀਂ। ਤੇ ਹੁਣ ਵੀ ਕੱਲ੍ਹ ਫਿਰ ਉੱਧਰ ਜਾਣਾ ਪੈ ਗਿਆ ਬੈਂਕ, ਤੁਹਾਨੂੰ ਪਤਾ ਫਿਰ ਮਾੜੇ ਮਾੜੇ ਨਾਲ ਟਾਈਮ ਲੱਗ ਜਾਂਦਾ। ਇੱਕ ਹੁਣ ਉਹ ਹੋ ਗਿਆ, ਦਿਨਾਂ ਦਾ ਬਾਹਲਾ ਫਰਕ ਪੈ ਗਿਆ ਜੀ, ਦਿਨ ਛੋਟੇ ਹੋ ਗਏ, ਕਿਉਂਕਿ 4 ਵਜੇ ਦੇ ਨਾਲ ਬਸ ਕੰਮਾਂ ਧੰਦੇ ਲੱਗਣਾ ਪੈਂਦਾ। 4 ਵਜੇ ਦੇ ਨਾਲ ਸਟਾਰਟ ਕਰਦੇ ਹਾਂ, ਫਿਰ ਕਿਤੇ ਜਾ ਕੇ ਵੀ 8 ਵਜੇ ਨਾਲ ਨਿਬੜਦਾ। 7, 5:45, 6:45 ਵਜੇ ਨਾਲ, 6:30 ਵਜੇ ਨਾਲ ਤਾਂ ਜਮਾਂ ਦਿਨ ਢਲ ਜਾਂਦਾ, ਹਨੇਰਾ ਹੋਣ ਲੱਗ ਜਾਂਦਾ ਪੂਰਾ ਹੀ। ਤੇ ਲਓ ਜੀ ਆ ਗਈ ਲਾਈਟ, ਸ਼ੁਕਰ ਹੈ, ਸ਼ੁਕਰ ਹੈ ਲਾਈਟ ਆ ਗਈ। ਮੈਂ ਹੁਣ ਜੱਗ ਦਾ ਢੱਕਣ ਨਹੀਂ ਲਿਆਈ। ਚਲੋ ਜੀ ਆਪਾਂ ਹੋਰ ਕੰਮ ਧੰਦੇ ਤੁਹਾਡੇ ਨਾਲ ਫੇਰ ਕਰ। ਪਹਿਲਾਂ ਮੈਂ ਜਸ਼ਨ ਨੂੰ ਬੋਲ ਮਾਰਿਆ ਜਦੋਂ ਮੈਂ ਰੋਟੀ ਪਾਣੀ ਬਣਾਈ ਜਾਂਦੀ ਸੀਗੀ, ਜਸ਼ਨ ਆਪਣਾ ਆਇਆ ਹੀ ਨਹੀਂ, ਬਾਹਰ ਬੈਠਾ ਸੀ, ਖੇਡੀ ਜਾਂਦਾ ਸੀ ਬਾਹਰ। ਫਿਰ ਮੈਂ ਕਿਹਾ ਚੱਲ ਰੋਟੀ ਪਾਣੀ ਬਣਾਇਆ ਜੀ, ਉਹ ਤੋਂ ਬਾਅਦ ਬਸ ਆਟਾ ਉਟਾ ਗੁੰਨ ਕੇ। ਤੇ ਮੰਮੀ ਨੇ ਅੱਜ ਕਾਫੀ ਕੱਪੜੇ ਧੋਤੇ, ਮੰਮੀ ਆਂਹਦੀ ਮੇਰੀ ਢੂਹੀ ਦੁਖਣ ਲੱਗ ਗਈ, ਬਾਹਲੇ ਕੱਪੜੇ ਸੀਗੇ ਜੀ ਤੇ ਡੈਡੀ ਦੇ। ਮੈਂ ਤਾਂ ਮੰਮੀ ਨੂੰ ਕਿਹਾ ਸੀਗਾ, ਮੈਂ ਕਿਹਾ ਕੋਈ ਅੱਧੇ ਕੁ ਧੋ ਲਾ ਅੱਜ, ਮੈਂ ਕਿਹਾ ਕੱਲ੍ਹ ਨੂੰ ਧੋ ਲਾਂਗੇ। ਮੰਮੀ ਕਹਿੰਦੀ ਹੁਣ ਅੱਜ ਤਾਂ ਗਰਮ ਪਾਣੀ ਪਾਇਆ ਮਸ਼ੀਨ ਦੇ ਵਿੱਚ, ਕਹਿੰਦੀ ਚੱਲ ਧੋ ਦਿੰਦੀ ਹਾਂ, ਮੈਲ ਕਾਹਨੂੰ ਰੱਖਣੀ ਆ। ਤੇ ਤਾਂ ਕਰਕੇ ਜੀ ਮੰਮੀ ਕਹਿੰਦੀ ਅੱਜ ਮੇਰੀ ਢੂਹੀ ਦੁਖਣ ਲੱਗ ਗਈ। ਬਾਹਲੇ ਹੋ ਗਏ ਸੀ ਹਨਾ ਡੈਡੀ ਦੇ, ਡੈਡੀ ਦੇ ਸਾਡੇ ਦੇ ਮੁੱਕੇ ਬਾਹਲੇ ਹੋ ਜਾਂਦੇ ਆ, ਜਿੰਨੇ ਕੱਪੜੇ ਹੁੰਦੇ ਆ ਉਨੇ ਹੀ ਮੁੱਕੇ ਬਦਲਦੇ ਆ। ਡੈਡੀ ਸਾਡੇ ਫੈਸ਼ਨ ਬਾਹਲਾ ਕਰਦੇ ਆ। ਇੱਕ ਤਾਂ ਹੁੰਦਾ ਨਾ ਵੀ ਦੋ ਦੋ ਦਿਨ ਬੰਦਾ ਮੁੱਕਾ ਰੱਖ ਲੈਂਦਾ ਹਨਾ, ਤੀਜੇ ਦਿਨ ਬਦਲ ਦਿੰਦਾ। ਸਾਡੇ ਡੈਡੀ ਨਹੀਂ, ਨਿੱਤ ਨਵਾਂ ਨਿੱਤ ਨਵਾਂ ਇਹ ਮੁੱਕੇ ਸਾਡੇ ਡੈਡੀ ਐਂ ਕਰਦੇ ਆ। ਚਲੋ ਜੀ ਆਪਾਂ ਚਾਹ ਜੱਗ ਵਾਲੇ ਜੱਗ ਦੇ ਲਾ ਦਈਏ ਢੱਕਣ ਤੇ ਫਿਰ ਹੋਰ ਕੰਮ ਧੰਦੇ ਸ਼ੇਅਰ ਕਰਦੇ ਆ। ਕੇਰਾਂ ਸਕੀਮ ਤਾਂ ਹੈਗੀ ਆ ਵੀ ਬੈਠ ਗਏ ਆਪਾਂ ਵੀ ਹੋਰ ਕਰ ਲਈਏ ਵਰਕ ਜਿੰਨਾ ਕੁ ਰਹਿੰਦਾ, ਵੀ ਚਲੋ ਜਿੰਨਾ ਕੁ ਹੋਊਗਾ ਹਨਾ ਕਰ ਲਈਏ, ਤੇ ਕਿਉਂਕਿ ਫਿਰ ਨਰਮੇ ਵੀ ਲੱਗਣਾ ਤੇ ਸਫਾਈਆਂ ਤੇ ਵੀ ਲੱਗਣਾ। ਤੇ ਚਲੋ ਜੀ ਦੇਖਦੇ ਹਾਂ ਫਿਰ ਕੋਈ ਦਿਨੇ ਹੋਰ ਕੰਮ ਨਾ ਹੋਵੇ ਹਨਾ, ਫਿਰ ਤਾਂ ਚਲੋ ਲਾ ਲਾਂਗੇ 2 ਘੰਟੇ ਲਗਾਤਾਰ। ਲਓ ਜੀ ਆਪਾਂ ਤੁਹਾਨੂੰ ਮਿਲ ਰਹੇ ਹਾਂ ਹੁਣ 4 ਵਜੇ। ਤੇ ਮੈਂ ਕਿਹਾ ਚਲੋ ਨਾ ਨੀਰਾ ਚਾਰਾ ਜਸ਼ਨ ਦੇ ਡੈਡੀ ਪਾਉਂਦੇ ਆ ਤੇ ਮੈਂ ਕਿਹਾ ਮੈਂ ਕੱਪੜੇ ਪ੍ਰੈਸ ਕਰ ਲਾਂ। ਤੁਸੀਂ ਆਖਦੇ ਹੋਵੋਗੇ ਨੀਰਾ ਚਾਰਾ ਤਾਂ ਉਹੀ ਪਾਉਂਦੇ ਆ, ਕਿਵੇਂ ਕਹਿ ਰਹੇ ਹੋ, ਕਿਉਂਕਿ ਅੱਜ ਉਹਨਾਂ ਦਾ ਹੈਲਪਰ ਹੈ ਨਹੀਂ ਨਾਲ, ਜਾਣੀ ਕਿ ਮੰਮੀ ਹੈ ਨਹੀਂ, ਮੰਮੀ ਜਾ ਵੜੇ ਪਿੰਡ ਜੋਧਪੁਰ ਗਏ ਆ ਮੰਮੀ ਮਾਮੀ ਦਾ ਪਤਾ ਲੈਣ। ਮਾਮੀ ਨੇ ਨਾ ਆਪਰੇਸ਼ਨ ਕਰਵਾਇਆ ਸੀਗਾ, ਮਾਮੀ ਦੀ ਸੀਗੀ ਰਸੌਲੀ ਤੇ ਉਹਦਾ ਆਪਰੇਸ਼ਨ ਕਰਾਇਆ ਸੀਗਾ ਤੇ ਮੰਮੀ ਗਏ ਆ ਪਤਾ ਲੈਣ।
ਕੱਲ ਨੂੰ ਆਜੂ ਬੀਬੀ?
ਪਤਾ ਨਹੀਂ ਭਾਈ ਕੱਲ ਨੂੰ ਤਾਂ ਆਈ ਨਹੀਂ, ਮੈਂ ਤਾਂ ਪੁੱਛਿਆ ਵੀ ਨਹੀਂ ਜਾਂਦੀ ਬੀਬੀ ਨੂੰ ਵੀ ਆਊ ਕਿ ਨਹੀਂ। ਤੇ ਡੈਡੀ ਦੇ ਕੱਪੜਿਆਂ 'ਚ ਨਾ ਬਾਹਲੇ ਵਲ ਪੈ ਗਏ ਸੀ, ਫਿਰ ਥੋੜਾ ਜਿਹਾ ਗਰਮ ਪਾਣੀ ਪਾਇਆ ਸੀ, ਕਿਉਂਕਿ ਵੀ ਉੱਥੇ ਤੁਹਾਨੂੰ ਪਤਾ ਹੈ ਨਾ ਵੀ ਬੰਦਿਆਂ ਤੋਂ ਕਿਹੜਾ ਧੋਤੇ ਜਾਂਦੇ ਆ, ਧੋਤੇ ਤਾਂ ਸੀਗੇ ਆਪਦੇ ਜਿਹੜੇ, ਪਰ ਉਹ ਗੱਲ ਨਹੀਂ ਨਾ ਬਣਦੀ। ਤੇ ਆਪਾਂ ਲੱਗ ਗਏ ਸੀਗੇ ਜੀ ਡੈਡੀ ਦੇ ਕੱਪੜੇ ਪ੍ਰੈਸ ਕਰਨ, ਕਿਉਂਕਿ ਗਰਮ ਪਾਣੀ 'ਚ ਪਾਉਣੇ ਕਰਕੇ ਨਾ ਵਾਲ ਬਹੁਤ ਜ਼ਿਆਦਾ ਸੀਗੇ ਤੇ ਤਾਂ ਕਰਕੇ ਮੈਂ ਕਿਹਾ ਚਲੋ ਤੈਅ ਤਾਂ ਊਂ ਵੀ ਲਾਉਣੀ ਆ, ਮਾੜੀ ਮਾੜੀ ਮਾਰ ਦਿੰਦੇ ਆ ਪ੍ਰੈਸ, ਆ ਚਿੱਟੇ ਦਾ ਸਮਾਰ ਕੇ ਕਰਕੇ ਰੱਖ ਦਿੰਦੇ ਆ, ਕਿਉਂਕਿ ਆਏਂ ਨਹੀਂ ਪਤਾ ਹੁੰਦਾ ਹਨਾ ਕਦੋਂ ਜਾਣਾ ਪੈ ਜਾਂਦਾ। ਤੇ ਮਾੜੀ ਜਿਹੀ ਪ੍ਰੈਸ ਕਰਕੇ ਰੱਖ ਦਿੰਦੇ। ਦੂਜੇ ਮੈਂ ਜਿਹੜੇ ਟੈਂਪਰੇਰੀ ਦੇ ਆਪਦੇ ਸੀਗੇ ਉਹਨਾਂ ਦੇ ਤਾਂ ਕੁਛ ਕੁ ਤਾਂ ਮੈਂ ਤੈਅ ਲਾ ਤੇ। ਤੇ ਆਹ ਵਾਲਾ ਕਮੀਜ਼ ਆ ਜਿਹੜਾ ਇਹ ਤੇ ਮਾਰੂੰਗੀ ਮੈਂ ਕੰਨਾਂ ਜਿਹਾਂ ਤੇ, ਇਹਦੇ ਨਾਲ ਜਿੰਨਾ ਸੂਤੀ ਹੁੰਦਾ ਐਂ ਕੰਨ ਮੁੜ ਜਾਂਦੇ ਆ, ਜੇ ਤਾਂ ਹੁਣ ਇੱਥੇ ਲੈਸ ਲੱਗੀ ਹੋਵੇ ਫੇਰ ਨਹੀਂ ਮੁੜਦੇ। ਤੇ ਮੈਂ ਕਿਹਾ ਚੱਲ ਪਹਿਲਾਂ ਡੈਡੀ ਦੇ ਕੰਮ ਨਿਬੇੜ ਲਈ, ਮੇਰੇ ਆਉਣ ਤੋਂ ਸਰ ਵੀ ਜਾਊਗਾ, ਜੇ ਨਾ ਵੀ ਹੋਊਗਾ ਜਦੋਂ ਪਾਉਣੇ ਹੋਏ ਉਦੋਂ ਕਰ ਲੂੰਗੀ ਮੈਂ ਤਾਂ। ਤੇ ਕੀ ਵੱਢੀ ਜਾਂਦਾ ਪਾਪਾ? ਤੇ ਸਬਜ਼ੀ ਆਪਾਂ ਬਣਾਉਣੀ ਨਹੀਂ ਜੀ ਅੱਜ, ਆਪ ਤੁਹਾਨੂੰ ਦੱਸਿਆ ਸਵੇਰੇ ਆਪਾਂ ਬਣਾ ਲਈ ਸੀ ਸਬਜ਼ੀ ਦਾ, ਕੱਦੂ ਦੀ ਪਈ ਆ ਸਬਜ਼ੀ ਵਾਧੂ। ਬਸ ਮੈਂ ਡੈਡੀ ਦੇ ਕੱਪੜਿਆਂ ਤੇ ਲਾ ਕੇ ਬਰੱਸ਼ ਦਵਾ ਦੋ, ਫਿਰ ਜਾਂਦੀ ਨੀਰੇ ਚਾਰੇ ਕੰਨੀ ਜਾਂਦੇ ਹਾਂ, ਜਸ਼ਨ ਦੇ ਡੈਡੀ ਨਾਲ ਪਵਾ ਦਿੰਦੇ ਆ ਜਾ ਕੇ, ਗੋਹਾ ਗੋਹਾ ਸੁੱਟ ਕੇ ਆ ਕੇ ਫੇਰ ਹੀ ਭਾਂਡੇ ਚੱਕੂ।
ਸ਼ੇਰੂ ਮੰਮੀ ਪਤਾ ਹੀ ਨਹੀਂ ਕਿੱਥੇ ਰਹਿੰਦਾ।
ਆ ਜੂਗਾ ਰੋਟੀ ਦਾ ਦੁੱਧ ਪਾ ਦੇਣਾ ਜਦੋਂ ਉਦੋਂ ਨੂੰ ਆ ਜੂਗਾ, ਇੱਕ ਤੱਤਾ ਹੋਈ ਜਾਂਦਾ। ਤੇ ਲਓ ਜੀ ਧਾਰਾਂ ਧੂਰ ਵਾਲਾ ਕੰਮ ਨਿਬੇੜਤਾ, ਬਸ ਪਸ਼ੂ ਵਾਲਾ ਕੰਮ ਜੀ ਮੈਂ ਦੋ ਹੀ ਕਰਿਆ, ਇੱਕ ਤਾਂ ਗੋਹਾ ਸੁੱਟਿਆ ਤੇ ਇੱਕ ਚਾਰਾਂ ਦੀਆਂ ਧਾਰਾਂ ਕੱਢੀਆਂ, ਬਾਕੀ ਸਾਰਾ ਨੀਰੇ ਚਾਰੇ ਦਾ ਪਾਣੀ ਧਾਣੀ ਦਾ ਫੀਡ ਖਲ ਜਿਹੜਾ ਪਾਉਣਾ ਸੀ ਖੁਰਾਕਾਂ ਪਸ਼ੂਆਂ ਨੂੰ ਉਹ ਜਸ਼ਨ ਦੇ ਡੈਡੀ ਨੇ ਪਾਤੀਆਂ। ਤੇ ਬਸ ਹੁਣ ਚਾਰ ਚੂਰ ਵੀ ਚਾਰ ਕੱਢਣ ਵਾਲਾ ਰਹਿ ਗਿਆ ਉਹਨਾਂ ਦਾ, ਚਾਰ ਕੱਢ ਕੇ ਫੇਰ ਨਹਾਉਣਗੇ। ਇੱਧਰ ਆਪਾਂ ਤਾਂ ਰੱਖਿਆ ਦੁੱਧ ਗਰਮ ਤੇ ਸਬਜ਼ੀ ਆਪਣੀ ਪਈ ਹੈ ਤੁਹਾਨੂੰ ਪਤਾ ਹੀ ਹੈ। ਤੇ ਬਸ ਡੈਡੀ ਗਏ ਆ ਦੁੱਧ ਪਾਉਣ ਤੇ ਧਾਰਾਂ ਦਾ ਥੋੜਾ ਜਿਹਾ ਜਸ਼ਨ ਦੇ ਡੈਡੀ ਉਹ ਕਰ ਜਾਂਦੇ ਆ ਵੀ ਨਿਕਲਦੀਆਂ ਨਹੀਂ ਇਹਨਾਂ ਤੋਂ, ਸਾਰੇ ਝੁੱਲਣ ਲੱਗ ਜਾਂਦੇ ਆ ਐ ਧਾਰਾਂ ਕੱਢਦੇ ਆ ਜਦੋਂ। ਤੇ ਚਲੋ ਜੀ ਆਖਦੇ ਹੁੰਦੇ ਸੁੱਖ ਨਾਲ ਦੁੱਧ ਹੈਗਾ ਹਨਾ, ਧਾਰਾਂ ਕੱਢਣੀਆਂ ਤਾਂ ਕੀ ਔਖੀਆਂ। ਤੇ ਚਲੋ ਫਿਰ ਸਹਾਰਾ ਬਹੁਤ ਲਾਉਂਦਾ ਜਸ਼ਨ ਦੇ ਡੈਡੀ ਜਦੋਂ ਮੇਰੇ ਚੋਂ ਜਾਂ ਮੰਮੀ ਚੋਂ ਸਾਡੇ ਚੋਂ ਇੱਕ ਜਣੀ ਜਾ ਵੜੇ ਹਨਾ, ਤੇ ਪਸ਼ੂ ਵਾਲਾ ਕੰਮ ਸਾਰਾ ਹੀ ਸਾਂਭ ਲੈਂਦੇ ਆ। ਬਸ ਜੀ ਆਪਾਂ ਵੀ ਆਟਾ ਗੋਟਾ ਗੁੰਨਦੇ ਆ। ਸਵੇਰ ਦੇ ਵੀਡੀਓ ਸਟਾਰਟ ਕਰਨ ਲੱਗੇ ਐਂਡ ਨਹੀਂ ਹੋਇਆ ਆਪਣੇ ਤੋਂ ਕੰਮ ਧੰਦੇ, ਬਸ ਪਤਾ ਨਹੀਂ ਕਿਵੇਂ ਭੁਚਾਲ ਜਿਹਾ ਪੈ ਜਾਂਦਾ, ਉਲਝ ਜਿਹੀ ਜਾਂਦਾ ਕੰਮ ਕਦੇ ਕਦੇ ਤਾਂ। ਤੇ ਐਂ ਪਰ ਹੁੰਦਾ ਹੀ ਨਹੀਂ ਵੀ ਦੋ ਦੋ ਕੰਮ ਸਾਰੇ ਜਿਵੇਂ ਸਵੇਰ ਦੇ ਦਿਖਾ ਸਕਦੇ ਸੀ ਸਾਰੇ ਦਿਖਾ ਕੇ ਐਂਡ ਕਰ ਦਿੰਦੇ ਹਨਾ, ਪਰ ਐਂਡ ਹੋਏ ਨਹੀਂ, ਆਈ ਤੁਰੇ ਜੇ ਫਿਰੇ। ਤੇ ਬਾਕੀ ਜਿਹੜੇ ਭੈਣ ਭਰਾ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਆ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਬਸ ਮੈਂ ਹੁਣ ਗੁੰਨਦੀ ਆਟਾ, ਨਾਲੇ ਇਹਦੇ ਕੋਲੇ ਬਹਿ ਕੇ ਦੁੱਧ ਗਰਮ ਕਰ ਲੂੰਗੀ, ਨਾਲੇ ਆਟਾ ਗੁੰਨ ਲੂੰਗੀ। ਤੇ ਨਾਲੇ ਰਿੜਕਣੀ ਚ ਸਾਂਭ ਦੂੰਗੀ ਦੁੱਧ ਬਾਅਦ। ਤੇ ਟਾਈਮ ਤਾਂ ਵੈਸੇ ਜੀ ਹਜੇ 6:15 ਦਾ ਹੀ ਹੋਇਆ ਤੇ ਦੇਖਣ ਚ ਐਂ ਲੱਗਦਾ ਵੀ ਦਿਨ ਤਾਂ ਜਮੀ ਛਿਪ ਗਿਆ ਬਸ। ਤੇ ਬਸ ਨਾਲੇ ਆਟਾ ਗੁੰਨ ਲੈਣੀ ਆ, ਨਾਲੇ ਦੁੱਧ ਬਾਅਦ ਸਾਂਭ ਲੂੰਗੀ। ਤੇ ਚਲੋ ਜੀ, ਇਸੇ ਦੇ ਨਾਲ ਆਪਾਂ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। ਮਿਲਾਂਗੇ ਕੱਲ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਤੇ ਜਿਹੜੇ ਭੈਣ ਭਰਾ ਨਵੇਂ ਹੁੰਦੇ, ਚੈਨਲ ਨੂੰ ਕਰ ਲਿਆ ਕਰੋ ਜੀ ਸਬਸਕ੍ਰਾਈਬ, ਵੀਡੀਓ ਨੂੰ ਕਰਿਆ ਕਰੋ ਜੀ ਫੁੱਲ ਵਾਚ। ਤੇ ਬਾਕੀ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ ਬਹੁਤ ਬਹੁਤ ਧੰਨਵਾਦ। ਤੇ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।